ਜੈ ਸ਼੍ਰੀ ਰਾਮ ਜੀ। ਸਾਰੇ ਦੇਸ਼ ਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਅਯੋਧਿਆ ਮੰਦਿਰ ਦਾ ਕੰਮ ਪੂਰਾ ਹੋ ਚੁੱਕਿਆ ਹੈ, ਜਿਸ ਦਾ ਧਵਜ ਝੰਡਾ 25 ਨਵੰਬਰ ਨੂੰ, ਦਿਨ ਮੰਗਲਵਾਰ ਨੂੰ ਅਯੋਧਿਆ ਵਿਖੇ ਅਯੋਧਿਆ ਮੰਦਿਰ ਦੇ ਉੱਪਰ ਲਹਿਰਾਇਆ ਜਾਵੇਗਾ, ਜਿਸ ਦਾ ਝੰਡਾ ਲਹਿਰਾਉਣ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, CM Uttar Pradesh Adityanath Yogi ਜੀ ਪਹੁੰਚ ਰਹੇ ਨੇ। ਤੋ ਸਾਰੇ ਦੇਸ਼ ਵਾਸੀਆਂ ਨੂੰ ਅਯੋਧਿਆ ਮੰਦਿਰ ਦਾ ਨਿਰਮਾਣ ਪੂਰਾ ਹੋਣ 'ਤੇ ਬਹੁਤ ਬਹੁਤ ਮੁਬਾਰਕ। ਅਤੇ ਆਪਾਂ ਵੀ ਇਸ ਦਿਨ ਨੂੰ ਬਹੁਤ ਹੀ ਵਧੀਆ ਢੰਗ ਨਾਲ ਮਨਾ ਸਕਦੇ ਹਾਂ ਅਤੇ ਆਪਦੇ ਆਪਦੇ ਸ਼ਹਿਰ ਮੰਡੀ ਦੇ ਵਿੱਚ ਅਯੋਧਿਆ ਮੰਦਿਰ ਦਾ ਨਿਰਮਾਣ ਪੂਰਾ ਹੋਣ ਦੀ ਖੁਸ਼ੀ ਦੇ ਵਿੱਚ ਸਾਰੇ ਜਾਣੇ ਆਪਣੇ ਘਰਾਂ ਦੇ ਦੀਪਕ ਲਗਾਓ ਅਤੇ ਮੰਦਿਰ ਦੇ ਵਿੱਚ ਜਾ ਕੇ ਹਨੂੰਮਾਨ ਚਾਲੀਸਾ ਪੜ੍ਹ ਸਕਦੇ ਹਾਂ। ਇਸ ਦਾ ਸਿੱਧਾ ਪ੍ਰਸਾਰਣ ਟੀਵੀ ਚੈਨਲ ਦੇ ਉੱਪਰ ਚੱਲੇਗਾ ਅਤੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸਨਾਤਨੀਆਂ ਨੂੰ, ਹਿੰਦੂ ਧਰਮ ਦੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕ। ਜੈ ਸ਼੍ਰੀ ਰਾਮ।